ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਨੂੰ ਜ਼ਿਲ੍ਹਾ ਜਿਹੜਾ ਲੱਗਦਾ ਵਾ ਮਿੱਤਰੋ ਮੋਗਾ, ਔਰ ਇਹ ਪਿੰਡ ਰਹਿ ਜਾਂਦਾ ਵਾ ਜਦੋਂ ਤੁਸੀਂ ਬਾਘੇ ਪੁਰਾਣੇ ਤੋਂ ਰੋਡੇ ਵਾਲੇ ਪਾਸੇ ਨੂੰ ਆਏ ਨਾ ਤੇ ਭੱਠੇ ਦੇ ਕੋਲੇ ਬਿਲਕੁਲ ਬਾਈ ਦਾ ਘਰ ਆ ਤੇ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮਾਣਦਾ ਇਹ ਪਿੰਡ ਆ ਰੋਡੇ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੈਲੂ ਪਰਿਵਾਰ ਆ। ਝੋਟੀ ਇੱਕ ਵਿਖਾਉਣੀ ਆ ਤੁਹਾਨੂੰ ਮਿੱਤਰੋ ਪਹਿਲਣ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਹੁਣਾਂ ਨਾਲ ਕਰ ਲਾਂਗੇ। ਮੁੱਢਲੀ ਜਾਣਕਾਰੀ ਲੈ ਦੂੰਗਾ ਤੁਹਾਨੂੰ, ਕਿੰਨੇ ਦਿਨ ਕੱਚੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਆਪਾਂ ਲੈਂਦੇ ਆ ਬਾਈ ਤੋਂ। ਆਓ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਵਧੀਆ ਬਾਈ, ਬਿਲਕੁਲ ਵਧੀਆ, ਠੀਕ ਠਾਕ ਬਾਈ।
ਸਿਹਤਾਂ, ਘਰ ਪਰਿਵਾਰ ਜੀ ਠੀਕ ਆ? ਬਾਈ ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਜਗਸੀਰ ਸਿੰਘ ਬਾਈ, son of Dara Singh.
Jagsir Singh son of Dara Singh.
ਹਾਂਜੀ ਬਾਈ।
ਠੀਕ ਆ ਜਗਸੀਰ ਬਾਈ, ਫਿਰ ਜਿਹੜੀ ਮੈਂਹ ਆਪਾਂ ਵੇਚਣੀ ਆ ਝੋਟੀ, ਇਹ ਪਹਿਲਣ ਹੀ ਆ ਬਾਈ?
ਹਾਂਜੀ ਬਾਈ। ਹਾਂਜੀ, ਪਹਿਲਣ ਬਾਈ।
ਠੀਕ ਆ, ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ?
ਬਾਈ ਜੀ ਇਹਦੇ 8 ਤੋਂ 10 ਦਿਨ ਪਏ ਆ ਹਜੇ ਬਾਈ।
8 ਤੋਂ 10 ਦਿਨ ਇਹਦੇ ਸੂਣ ਦੇ ਵਿੱਚ ਹਜੇ ਪਏ ਆ।
ਹਾਂ ਹਾਂ, ਪਏ ਆ ਬਾਈ ਜੀ।
ਠੀਕ ਆ ਬਾਈ।
ਹਾਂਜੀ
ਬਾਈ ਜਗਸੀਰ, ਮਾਂ ਇਹਦੀ ਦਾ ਦੁੱਧ ਕਿੰਨਾ ਕੁ ਸੀਗਾ ਬਾਈ?
ਬਾਈ ਜੀ, ਮਾਂ ਦਾ ਇਹਦੀ ਦਾ 18 ਲੀਟਰ ਸੀਗਾ ਜੀ।
18 ਲੀਟਰ ਦੁੱਧ ਸੀਗਾ।
ਹਾਂਜੀ
ਇਹਦੇ ਕੋਈ ਸੀਮਨ ਬਾਰੇ ਆਪਾਂ ਨੂੰ ਜਾਣਕਾਰੀ ਹੈਗੀ ਆ ਬਾਈ ਕਿ ਨਹੀਂ?
ਹਾਂਜੀ ਬਾਈ, ਬਾਹਲਾ ਕਨਫਰਮ ਨਹੀਂ, M51 ਦਾ ਜਣੀ ਦੀ ਹੈਗਾ ਵਾ ਜਣੀ ਦੀ।
ਠੀਕ ਹੈ, ਮੰਨ ਲਾ ਵੀ ਪੱਕਾ ਨਹੀਂ ਪਤਾ ਵੀ ਮਤਲਬ ਜਿਹੜਾ ਯਾਦਗਿਰੀ ਦੇ ਵਿੱਚ ਉਹ M51 ਦਾ।
ਹਾਂ ਹਾਂਜੀ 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 ਹਾਂਜੀ, ਜਿਵੇਂ ਹਾਂਜੀ M51।
ਦਿਨ ਕਿੰਨੇ ਆਖਿਆ ਸੀ ਪਏ ਆ ਹਜੇ ਬਾਈ?
8 ਤੋਂ 10 ਦਿਨ ਪਏ ਆ ਬਾਈ ਜੀ।
ਫਿਰ ਤਾਂ ਸੋਹਣੀ ਤਿਆਰ ਹੋ ਜਾਊਗੀ ਥੱਲੋਂ।
ਹਾਂਜੀ ਬਾਈ ਜੀ, ਬਹੁਤ ਸੋਹਣੀ ਤਿਆਰ ਹੋਊਗੀ, ਇਹਦੀ ਮਾਂ ਬਹੁਤ ਸੋਹਣੀ ਬਣਦੀ ਸੀਗੀ
ਤੇ ਬਾਈ ਜਗਸੀਰ ਠੀਕ ਹੈ, ਰੇਟ ਬਾਈ ਫਿਰ ਕੀ ਤੈਅ ਕਰਾਂਗੇ ਆਪਾਂ?
ਬਾਈ। ਰੇਟ ਫੋਨ ਤੇ ਹੀ ਕਰ ਲਾਂਗੇ ਜੀ।
ਫੋਨ ਦੇ ਉੱਤੇ ਕਰ ਲਾਂਗੇ।
ਹਾਂ, ਕਿਉਂ 8-10 ਦਿਨ ਪਏ ਆ ਹਜੇ, ਹੋਰ ਤਿਆਰ ਹੁੰਦਾ ਵਾ, ਹਜੇ ਕੱਚੀ ਵੀ ਆ ਹਜੇ।
ਠੀਕ, ਹਾਂ ਕੱਚੀ ਵੀ ਹੈ ਹਨਾ। ਠੀਕ ਆ ਬਾਈ, ਠੀਕ ਆ। ਤੇ ਬਾਈ ਫਿਰ ਆਪਣਾ ਨੰਬਰ ਦੇਈ ਕਰਾਂ ਦੀ
ਹਾਂਜੀ, ਨੰਬਰ 98140 ਬਾਈ 27022, 98140 27022।
ਜੀ, ਇੱਕ ਵਾਰੀ ਹੋਰ ਬੋਲ ਦਿਓ। ਠੀਕ ਆ, ਹੁਣ ਤੋਰ ਦਿਓ ਮਾੜੀ ਜੀ ਕੱਟੀ ਨੂੰ।
ਠੀਕ ਆ।
ਲੈ ਵੀ ਮਿੱਤਰੋ, ਪਹਿਲਣ ਝੋਟੀ ਸੂੰਦੀ ਆ ਤੇ ਪਹਿਲੇ ਸੂਏ ਦੇ ਵਿੱਚ ਹੀ ਵੱਡੀਆਂ ਮੱਲਾਂ ਮਾਰੂਗੀ, ਕਿਉਂਕਿ ਲੇਵੇ ਲੂਵੇ ਦੀ ਬਰੀਕੀ ਬਹੁਤ ਚੰਗੀ ਆ ਝੋਟੀ ਦੇ ਵਿੱਚ। ਤੁਸੀਂ ਆਪ ਵੀ ਦੇਖਿਓ ਹੁਣ ਤੁਰਦੀ ਕਰਾਂ ਦੀ, ਤੁਹਾਨੂੰ ਆਪ ਵੀ ਯਾਰ ਨਾ ਮੰਨ ਲਾ ਵੀ ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਆ ਵੇਖੋ ਮਿੱਤਰੋ। ਬਸ ਬਾਈ ਬੰਨ ਦੇ ਬਾਈ। ਲੇਵਾ ਲੂਵਾ ਪੂਰਾ ਐਨ ਬੰਬ ਤਿਆਰ ਕਰੀ ਫਿਰਦੀ ਆ ਕਰਮਾਂ ਵਾਲੀ, ਕੋਈ ਕਹਿਣ ਵਾਲੀ ਤਾਂ ਗੱਲ ਹੈ ਨਹੀਂ ਗੀ ਮਿੱਤਰੋ। ਆ ਵੇਖੋ ਤੁਸੀਂ ਦਾ ਢਾਂਚਾ, ਸਰੀਰਕ ਬਣਤਰ ਵੱਲੋਂ ਝੋਟੀ ਥੱਲੋਂ ਬਹੁਤ ਖਬਰਦਾਰ ਆ ਮਿੱਤਰੋ, ਦੇਖ ਸਕਦੇ ਆ ਤੁਸੀਂ ਆਪ ਵੀ। ਹੁਣ ਵੀ ਲੇਵਾ ਲੂਵਾ ਇਹਦਾ ਜਿਹੜਾ ਕਰਮ ਵਾਲੀ ਦਾ ਉਹ ਵੀ ਤੁਹਾਨੂੰ ਮੈਂ ਵਿਖਾ ਦਿੰਦਾ ਇੱਕ ਵਾਰੀ। ਆ ਵੇਖੋ ਹੁਣ ਇਹਦਾ ਲੇਵਾ ਮਿੱਤਰੋ, ਐਨ ਨਾ ਗੁੰਦੀ ਪਈ ਆ ਚਾਰੇ ਪਾਸੇ ਬਾਈ, ਸੋਹਣੀ ਨਿਖਰ ਜੂਗੀ ਥੱਲੋਂ ਟਾਈਮ ਤੇ ਆ ਕੇ ਹਨਾ। ਆ ਪੂੰਛ ਚੱਕਿਓ ਮਾੜੀ ਜੀ ਪਈ ਜਾਂਦੀ, ਬਾਹਰ ਰਹਿਣ ਦੋ, ਬਾਹਰ ਰਹਿਣ ਦੋ, ਹੋ ਗਿਆ ਓਕੇ।
ਹਾਂਜੀ ਹਾਂਜੀ ਬਾਈ ਜੀ, ਪੂਰੀ। ਹਾਂਜੀ
ਠੀਕ ਆ ਬਾਈ।
ਠੀਕ ਹੈ।
ਤੇ ਬਾਈ ਜਿਹੜੇ ਇਹਦੇ ਸੀਮਨ ਦੀ ਤੁਸੀਂ ਗੱਲ ਕਰਦੇ, ਇਹਦੇ ਅੱਗੇ ਹੁਣ ਕਿਹੜਾ ਲਵਾਤਾ ਇਹਦੇ ਫਿਰ?
ਇਹਦੇ ਜੀ M51 ਦਾ ਹੁਣ ਲਵਾਇਆ ਵਾ ਗਾਂ ਜੀ।
ਅੱਛਾ, M51 ਦਾ ਇਹਦੇ ਲਵਾਇਆ, ਇਹਦੇ ਆਪਦਾ ਨਹੀਂ ਪਤਾ ਵੀ ਕਿਹੜੇ।
ਹਾਂਜੀ, ਨਹੀਂ ਜੀ, ਆਪਦੀ ਜਣੀ ਦੀ ਘਰ ਦੀ ਉਦੋਂ ਨਹੀਂ ਗੌਰ ਕੀਤੀ ਗਈ ਜਣੀ ਦੀ।
ਓਕੇ, ਠੀਕ ਆ ਬਾਈ, ਠੀਕ ਆ।
ਹਾਂਜੀ,
ਤੇ ਰੇਟ ਬਾਈ ਫੋਨ ਦੇ ਉੱਤੇ ਤੈਅ ਕਰਵਾ।
ਫੋਨ ਤੇ ਹੋਊਗਾ ਬਾਈ।
ਠੀਕ ਆ ਜੀ। ਲੈ ਵੀ ਮਿੱਤਰੋ, ਰੇਟ ਬਾਈ ਤੁਹਾਡੇ ਨਾਲ ਫੋਨ ਦੇ ਉੱਤੇ ਸੰਪਰਕ ਕਰ ਲੂਗਾ। ਥੱਲੋ ਝੋਟੀ ਬੜੀ ਜ਼ਬਰਦਸਤ ਤਿਆਰ ਹੋਈ ਹੋਈ ਹੈ। ਗੱਲਬਾਤ ਲਈ ਆਪਾਂ ਨੰਬਰ ਜਿਹੜਾ ਬਾਈ ਦਾ ਸਕਰੀਨ ਦੇ ਉੱਤੇ ਵੀ ਲਾ ਦਿਆਂਗੇ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਇਹ ਝੋਟੀ ਨੂੰ ਖਰੀਦਦਾਰੀ ਕਰਨੀ ਹੈ। ਜਿਹੜੇ ਭਰਾ ਨੂੰ ਪਸੰਦ ਆਊਗੀ ਗੱਲਬਾਤ ਕਰ ਲਿਓ। ਕਾਰਵਾਈ ਲਈ ਨੰਬਰ ਲੱਗਾ ਹੋਇਆ ਸਕਰੀਨ ਦੇ ਉੱਤੇ। ਪਿੰਡ ਰੋਡੇ, ਜ਼ਿਲ੍ਹਾ ਮੋਗਾ, ਰੋਡੇ ਤੋਂ ਬਾਘਾ ਪੁਰਾਣੇ ਵਾਲੀ ਸੜਕ ਆ ਜਿਹੜੀ, ਉਹ ਸੜਕ ਦੇ ਉੱਤੇ ਭੱਠੇ ਦੇ ਬਿਲਕੁਲ ਸਾਹਮਣੇ ਜਗਸੀਰ ਬਾਈ ਦੇ ਘਰੇ ਤੁਸੀਂ ਜਿਹੜਾ ਆਉਣਾ ਵਾ ਮਿੱਤਰੋ। ਜਿਹੜੀ ਭਰਾ ਨੂੰ ਝੋਟੀ ਪਸੰਦ ਆ ਗੱਲਬਾਤ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।